ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਹਰ ਸਾਲ ਜਦੋਂ 15 ਅਗਸਤ ਦਾ ਦਿਹਾੜਾ ਆਉਂਦਾ ਹੈ, ਬੜੀਆਂ ਖੁਸ਼ੀਆਂ ਖੇੜੇ ਮਨਾਏ ਜਾਂਦੇ ਹੈ। ਤਿਰੰਗੇ ਝੰਡੇ ਕੋਠਿਆਂ ਦੇ ਉੱਤੇ ਲਾਏ ਜਾਂਦੇ ਹੈ। ਇਹ ਦੋਹੇ ਦਿਨ ਹੀ ਉਧਰ ਪਾਕਿਸਤਾਨ ਦੇ ਵਿੱਚ ਆਜ਼ਾਦੀ ਦਿਹਾੜਾ ਮਨਾਇਆ ਜਾਂਦਾ ਹੈ ਇਸੇ ਸਮੇਂ ਤੇ, ਸਿਰਫ ਇੱਕ ਦਿਨ ਦਾ ਫਰਕ। ਉਧਰ 15 ਅਗਸਤ ਇੰਡੀਆ ਦੇ ਵਿੱਚ, 14 ਤੇ 15 ਦੋ ਦਿਨ ਐਸੇ, ਇੱਕ ਪਾਸੇ ਪਾਕਿਸਤਾਨ ਬਣਿਆ, ਸਾਡੀ ਹੀ ਜ਼ਮੀਨ ਦੇ ਉੱਤੇ ਕਹਿ ਲਈਏ ਸਾਡੇ ਹੀ ਸਰੀਰ ਦੇ ਦੋ ਟੁਕੜੇ ਕੀਤੇ ਖਿੱਚ ਕੇ ਦੋਸਤੋ। ਇੱਕ ਦਾ ਨਾਂ ਪਾਕਿਸਤਾਨ, ਇੱਕ ਦਾ ਨਾਂ ਇੰਡੀਆ। ਜਿਹੜੇ ਵਾਰਸ ਸੀ, ਜਿਨ੍ਹਾਂ ਦੀ ਸਭ ਤੋਂ ਵੱਡੀ ਹਿੱਸੇਦਾਰੀ ਸੀ, ਜਿਨ੍ਹਾਂ ਦਾ ਸਭ ਤੋਂ ਵੱਧ ਹੱਕ ਸੀ ਕਹਿ ਲਈਏ ਪੰਜਾਬੀ ਦੇ ਵਿੱਚ, ਜਿਹਦਾ ਨੰਬਰ 1, 1849 ਦੇ ਵਿੱਚ ਅੰਗਰੇਜ਼ ਆਇਆ, 1947 ਦੇ ਵਿੱਚ ਚਲਿਆ ਗਿਆ। ਸਿਰਫ 98 ਸਾਲ ਅੰਗਰੇਜ਼ ਇੰਡੀਆ ਤੇ ਰਿਹਾ ਦੋਸਤੋ। 98 ਸਾਲਾਂ ਦੀ ਸਿੱਖਾਂ ਨੇ ਗੁਲਾਮੀ ਭੋਗੀ ਤੇ 98 ਸਾਲਾਂ ਦੀ ਗੁਲਾਮੀ ਤੋਂ ਬਾਅਦ 1947 ਦੇ ਵਿੱਚ ਤੇ ਸਾਨੂੰ ਆਜ਼ਾਦੀ ਮਿਲਣੀ ਚਾਹੀਦੀ ਸੀ। ਅਸੀਂ ਤੇ ਸਭ ਤੋਂ ਵੱਡੇ ਹੱਕਦਾਰ ਸੀ, ਕਿਉਂਕਿ ਸਾਲ ਹੀ 98 ਹੋਏ ਸੀ। ਪਰ ਨਹੀਂ, ਐਸਾ ਨਹੀਂ ਹੋਇਆ। ਜਿਹੜੀ 850 ਸਾਲ ਦੀ ਗੁਲਾਮ ਕੌਮ ਸੀ, ਉਹਨੂੰ ਦੋਸਤੋ ਆਜ਼ਾਦੀ ਮਿਲੀ। ਜਿਹੜੇ 98 ਸਾਲ ਦੇ ਗੁਲਾਮ ਸੀ, ਉਹਨਾਂ ਦਾ ਨਾਮੋ ਨਿਸ਼ਾਨ ਹੀ ਮਿਟ ਗਿਆ। ਮਾਸਟਰ ਤਾਰਾ ਸਿੰਘ ਜੀ, ਸਰਦਾਰ ਬਲਦੇਵ ਸਿੰਘ ਜੀ, ਕਰਤਾਰ ਸਿੰਘ ਜੀ, ਹਰਨਾਮ ਸਿੰਘ ਜੀ, ਉਸ ਵੇਲੇ ਦੇ ਮੁਖੀ ਸਿੱਖਾਂ ਨੂੰ ਦੋਸਤੋ ਕੀ ਕਹੀਏ, ਕੀ ਕਹੀਏ? ਕਈ ਤਾਂ ਕਹਿੰਦੇ ਐ ਕਿ ਉਹਨਾਂ ਨਾਲ ਲਾਰੇ ਲਾ ਕੇ ਧੋਖਾ ਹੋ ਗਿਆ, ਉਹ ਧਿੱਜ ਗਏ। ਪਰ ਦੋਸਤੋ, ਜਦੋਂ ਅਸੀਂ ਤੀਜੀ ਧਿਰ ਸੀ, ਸਭ ਤੋਂ ਵੱਡੀ ਸਾਡਾ ਦਾਅਵਾ ਸੀ, ਉਹਨਾਂ ਨੇ ਤੀਜੀ ਧਿਰ ਦਾ ਦਾਅਵਾ ਹੀ ਕਿਉਂ ਛੱਡਿਆ? ਮੁਸਲਮਾਨ ਭਰਾ ਨੇ ਆਪਦਾ ਦਾਅਵਾ ਰੱਖ ਲਿਆ, ਪਾਕਿਸਤਾਨ ਬਣਾ ਲਿਆ। ਹਿੰਦੂ ਭਰਾਵਾਂ ਨੇ ਆਪਣਾ ਹਿੰਦੁਸਤਾਨ ਲੈ ਲਿਆ। ਓ ਕਮਲੇ ਸਿੱਖਾ, ਤੈਂ ਕੀ ਲਿਆ? ਰਾਜ ਤੇ ਅੰਗਰੇਜ਼ ਨੇ ਤੈਥੋਂ ਲਿਆ ਸੀ। ਸਭ ਤੋਂ ਵੱਡਾ ਤਾਂ ਪੰਜਾਬ ਸੀ, ਜਿਹਦੇ ਵਿੱਚ ਜੰਮੂ ਕਸ਼ਮੀਰ ਵੀ ਮਹਾਰਾਜਾ ਰਣਜੀਤ ਸਿੰਘ ਦੇ ਅੰਡਰ 'ਚ ਸੀ, ਹਰਿਆਣਾ, ਹਿਮਾਚਲ, ਲਾਹੌਰ ਸਾਡੀ ਰਾਜਧਾਨੀ ਸੀ। ਅਸੀਂ ਤੇ ਸਭ ਤੋਂ ਵੱਧ ਰਕਬੇ ਦੇ ਉੱਤੇ ਸਾਡਾ ਤਾਂ ਖੇਤਰਫਲ ਸੀ ਸਿੱਖਾਂ ਦਾ। ਅਸੀਂ ਤੀਜੀ ਧਿਰ ਸਭ ਤੋਂ ਮਜ਼ਬੂਤ ਸੀ। ਦੋਸਤੋ, ਜਦੋਂ ਅੰਗਰੇਜ਼ਾਂ ਦੇ ਨਾਲ ਗੋਲ ਮੇਜ਼, ਜਿਹਨੂੰ ਕਾਨਫਰੰਸ ਕਹਿੰਦੇ ਆ, ਤਿੰਨ ਹੋਈਆਂ ਉਹ ਇਤਿਹਾਸ ਵਿੱਚ। ਇੱਕ 32 ਚ ਹੋਈ ਹੈ, ਇੱਕ 46 ਚ ਹੋਈ ਹੈ, ਇੱਕ ਇਤਿਹਾਸਕਾਰ ਉਹਦਾ ਹੋਰ 38 43 ਦਾ ਸਾਲ। ਤਿੰਨ ਜਿਹੜੀਆਂ ਕਾਨਫਰੰਸਾਂ ਹੋਈਆਂ ਲੰਡਨ ਦੇ ਵਿੱਚ, ਕਿਉਂਕਿ ਅੰਗਰੇਜ਼ ਸਾਡੇ ਤੇ ਰਾਜ ਕਰਦੇ ਸੀ, ਉਹਨਾਂ ਦਾ ਅਸਲੀ ਜਿਹੜੀ ਰਾਜਧਾਨੀ ਹੈ ਲੰਡਨ ਸੀ ਇੰਗਲੈਂਡ ਵਿੱਚ। ਉੱਥੇ ਸਾਡੇ ਸਿੱਖ ਆਗੂ ਸੱਦੇ, ਜਿੱਥੇ ਹਿੰਦੂਆਂ ਦੇ ਵਿੱਚੋਂ ਨਹਿਰੂ ਤੇ ਗਾਂਧੀ ਗਏ, ਮੁਸਲਮਾਨਾਂ ਦੇ ਵਿੱਚੋਂ ਜਿਨਾਹ ਤੇ ਮੁਹੰਮਦ ਗਏ, ਇਕਬਾਲ, ਤੇ ਸਾਡੇ ਵਿੱਚੋਂ ਕੌਣ ਗਏ? ਬਲਦੇਵ ਸਿੰਘ ਤੇ ਤਾਰਾ ਸਿੰਘ ਇਹ ਗਏ। ਦੋਸਤੋ, ਦੋ ਧਿਰਾਂ ਦੇ ਬੰਦੇ ਵਕੀਲ ਸੀ, ਕਿਉਂਕਿ ਨਹਿਰੂ ਵੀ ਵਕੀਲ ਸੀ ਤੇ ਜਿਹੜਾ ਪਾਕਿਸਤਾਨ ਦਾ ਬਾਨੀ ਹੈ ਦੋਸਤੋ, ਉਹ ਵੀ ਜਿਨਾਹ, ਉਹ ਵੀ ਵਕੀਲ ਸੀ। ਪਰ ਸਾਡੇ ਵਾਲੇ ਘੁੱਗੂ, ਇਹ ਦੋਨੇ ਜਾਣੇ, ਇਹਨਾਂ ਨੂੰ ਅੰਗਰੇਜ਼ ਨੇ ਸਮਝਾਇਆ, ਇਹਨਾਂ ਦੇ ਕੰਨ 'ਚ ਫੂਕ ਮਾਰੀ। ਅੰਗਰੇਜ਼ ਨੇ ਸਾਈਡ ਤੇ ਕੀਤੇ ਜਦੋਂ ਕਾਨਫਰੰਸ ਚੱਲਦੀ ਸੀ। ਕਹਿੰਦੇ, ਤਾਰਾ ਸਿੰਘ ਜੀ, ਅੱਜ ਦਾ ਦਿਨ ਰੁਕ ਜਾਓ, ਨਾ ਨਹਿਰੂ ਦੇ ਨਾਲ ਜਾਓ, ਨਾ ਜਿਨਾਹ ਦੇ ਨਾਲ ਜਾਓ, ਅੱਜ ਦਾ ਦਿਨ ਰੁਕ ਜਾਓ, ਕੱਲ੍ਹ ਨੂੰ ਤੁਹਾਨੂੰ ਤੀਜੀ ਧਿਰ ਤੁਹਾਨੂੰ ਵੱਖਰੇ ਖਿੱਤੇ ਦੀਆਂ ਚਾਬੀਆਂ ਦੇ ਦਿਆਂਗੇ। ਭਾਵ ਅਸੀਂ ਜਿਹੜਾ 47 ਚ ਤੁਹਾਡੇ ਤੋਂ ਰਾਜ ਲਿਆ ਸੀ, ਉਹ ਤੁਹਾਨੂੰ ਦੇ ਦਿਆਂਗੇ। ਦੋਸਤੋ, ਇਹ ਗੱਲ ਹੋਈ ਹੈ। ਵਿੱਚ ਬੰਦੇ ਕਹਿੰਦੇ ਆ ਕਿ ਅੰਗਰੇਜ਼ ਧੋਖੇਬਾਜ਼ ਸੀ, ਨਹੀਂ ਦਿੰਦਾ ਸੀ। ਦੋਸਤੋ, ਦਿੰਦਾ ਸੀ। ਅੰਗਰੇਜ਼ ਤੋਂ ਬਿਨਾਂ, ਅੰਗਰੇਜ਼ ਨੂੰ ਛੱਡ ਦਿਓ, ਜਿਹੜਾ ਜਿਨਾਹ ਹੈ ਉਹ ਕੀ ਕਹਿੰਦਾ ਸੀ? ਰਾਵੀ ਤੇ ਜੇਹਲਮ, ਉਹ ਵੀ ਕਹਿੰਦਾ ਸੀ, ਸਤਲੁਜ, ਜੇਹਲਮ, ਰਾਵੀ, ਕਹਿੰਦਾ ਉਹ ਏਰੀਏ ਦੇ ਵਿੱਚੋਂ ਉਹ ਜਿਹੜਾ ਘੁੱਗ ਵਸਦਾ ਏਰੀਆ ਹੈ, ਤੁਹਾਨੂੰ ਦੇ ਦੇਣਾ ਸਿੱਖੋ। ਤੇ ਜਿਹੜੀ ਪਾਕਿਸਤਾਨ ਦੀ ਸੁਪਰੀਮ ਕੋਰਟ ਹੋਊਗੀ, ਉਹਦੇ ਵਿੱਚ ਤੁਹਾਡੀ 40% ਨੁਮਾਇੰਦਗੀ ਹੋਊ। ਜਿਹੜੀਆਂ ਨੌਕਰੀਆਂ ਮਿਲਣਗੀਆਂ, ਉਹਦੇ 'ਚ ਤੁਹਾਡਾ 40% ਹੋਊਗਾ। 60 ਪਾਕਿਸਤਾਨ ਦਾ, 40 ਤੁਹਾਡਾ। ਦੋਸਤੋ, 40 ਤੇ ਬਹੁਤ ਸੀ, 40 ਤੇ ਬਹੁਤ ਸੀ। ਸਾਨੂੰ ਸਾਰੇ ਚੋਂ 40 ਦਿੰਦਾ ਸੀ, ਸਾਨੂੰ ਵੱਖਰਾ ਖਿੱਤਾ ਦਿੰਦਾ ਸੀ ਜਿਨਾਹ, ਉਹ ਵੀ ਅਸੀਂ ਨਹੀਂ ਲਿਆ ਦੋਸਤੋ।
ਫਿਰ ਸਾਨੂੰ ਅੰਗਰੇਜ਼ ਦੋਨਾਂ ਦੇ ਵਿਚਾਲੇ ਕਹਿੰਦੇ, ਤੁਸੀਂ ਜੇ ਕੋਈ ਲੜਿਆ ਕਰੂ ਨਾ, ਤੁਸੀਂ ਸਮਝੌਤਾ ਕਰਾ ਦਿਆ ਕਰੋਗੇ। ਅੰਗਰੇਜ਼ ਹੱਸ ਕੇ ਕਹਿੰਦਾ, ਵਾਇਸਰਾਏ ਕਹਿੰਦਾ, ਤੁਸੀਂ ਐਂ ਕਰੋ, ਤੁਹਾਨੂੰ ਵਿਚਾਲੇ ਲਾ ਦਿੰਨੇ ਆ, ਇੱਕ ਪਾਸੇ ਦਿੱਲੀ ਹੋ ਗਈ ਹਿੰਦੁਸਤਾਨ, ਦੂਜੇ ਪਾਸੇ ਪਾਕਿਸਤਾਨ ਲਾਹੌਰ ਹੋ ਗਿਆ, ਤੇ ਤੁਹਾਨੂੰ ਵਿਚਾਲੇ ਲਾ ਦਿੰਨੇ ਆ। ਦੋਸਤੋ, ਆਹ ਅੰਮ੍ਰਿਤਸਰ, ਤਰਨ ਤਾਰਨ, ਬਠਿੰਡਾ, ਮਾਨਸਾ, ਸਾਰਾ ਏਰੀਆ ਸਿੱਖਾਂ ਦਾ ਆ ਗਿਆ ਸੀ। ਮਾਲਵਾ ਇਹ ਸਾਰਾ ਸਿੱਖਾਂ ਕੋਲੇ ਸੀ, ਹਰਿਆਣਾ ਇਹਦੇ ਵਿੱਚ ਸੀ, ਹਿਮਾਚਲ ਵਿੱਚ ਸੀ। ਅਸੀਂ ਤੇ ਕਸ਼ਮੀਰ ਦੀਆਂ ਪਹਾੜੀਆਂ ਸਾਡੇ ਕੋਲੇ ਸੀ, ਅਸੀਂ ਤੇ ਰਾਜੇ ਸੀ, ਪਰ ਇਹ ਵੀ ਨਹੀਂ ਮੰਨੇ। ਅੱਜ ਦੋਸਤੋ 15 ਅਗਸਤ ਤੇ ਭਾਵੇਂ ਸਾਡੇ ਵੀਰ ਭਰਾ ਖੁਸ਼ੀਆਂ ਮਨਾਉਂਦੇ ਐ, ਉਹਨਾਂ ਨੂੰ ਮੁਬਾਰਕ ਹੋਵੇ, ਉਹਨਾਂ ਨੂੰ ਮੁਬਾਰਕ ਹੋਵੇ, ਪਰ ਸਿੱਖਾਂ ਨਾਲ ਜੋ ਹੋਇਆ ਸਾਡੇ ਆਗੂਆਂ ਕਰਕੇ, ਸਾਡੇ ਨਾਲ ਧੋਖਾ ਕੀਤਾ। ਧੋਖਾ ਕਿਹਨੇ ਕੀਤਾ? ਨਹਿਰੂ ਤੇ ਗਾਂਧੀ ਨੇ ਕੀਤਾ, ਤ੍ਰਿਵੇਦੀ ਨੇ ਕੀਤਾ, ਪਾਟਲ ਨੇ ਕੀਤਾ, ਸਾਡੇ ਆਪ ਦੇ ਬੰਦਿਆਂ ਨੇ ਕੀਤਾ ਨਾ ਦੋਸਤੋ, ਜਿਹਦੀਆਂ ਸਭ ਤੋਂ ਉੱਚੀਆਂ ਉੱਚੀਆਂ ਮੂਰਤੀਆਂ ਲਾਈਆਂ ਗੁਜਰਾਤ ਦੇ ਵਿੱਚ ਦੋਸਤੋ, ਉਹਨੇ ਸਾਨੂੰ ਕੀ ਕਿਹਾ ਕਿ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ। ਜਦੋਂ ਦੇਸ਼ ਆਜ਼ਾਦ ਹੋ ਗਿਆ ਨਾ 1947 ਚ, ਸਾਨੂੰ ਪਹਿਲਾ ਜਿਹੜਾ ਖਿਤਾਬ ਦਿੱਤਾ, ਕਿਉਂਕਿ ਅਸੀਂ 90% ਕੁਰਬਾਨੀਆਂ ਕਰੀਆਂ ਸੀ। ਦੋਸਤੋ, ਜਦੋਂ ਅਸੀਂ ਜੈਤੋ ਦਾ ਮੋਰਚਾ ਜਿੱਤਿਆ ਨਾ, ਜਾਂ ਜਿੱਦੇ ਅੰਗਰੇਜ਼ ਤੋਂ ਚਾਬੀਆਂ ਲਈਆਂ ਅੰਮ੍ਰਿਤਸਰ ਸਾਹਿਬ ਪ੍ਰਬੰਧ ਦੀਆਂ, ਅੰਗਰੇਜ਼ ਦੇਣ ਆਇਆ ਸੀ ਬਾਬਾ ਖੜਕ ਸਿੰਘ ਨੂੰ। ਖੜਕ ਸਿੰਘ ਉਦੋਂ ਪ੍ਰਧਾਨ ਸੀ ਸ਼੍ਰੋਮਣੀ ਕਮੇਟੀ ਦੇ ਦੋਸਤੋ। ਤੇ ਜਦੋਂ ਆਪ ਚਾਬੀਆਂ ਦੇ ਕੇ ਗਿਆ ਅੰਗਰੇਜ਼, ਤੇ ਨਾਲ ਕੀ ਆਖਿਆ ਸੀ? ਗਾਂਧੀ ਤੇ ਨਹਿਰੂ ਨੇ ਤਾਰ ਭੇਜੀ ਸੀ ਦੋਸਤੋ, ਉਦੋਂ ਫੋਨ ਨਹੀਂ ਸੀ ਹੁੰਦੇ, ਤਾਰ ਭੇਜ ਕੇ ਵਧਾਈ ਦਿੱਤੀ ਸੀ ਸਿੱਖਾਂ ਨੂੰ। ਇਤਿਹਾਸ ਵਿੱਚ ਲਿਖਿਆ, ਕਹਿੰਦਾ, ਸਿੱਖੋ, ਤੁਸੀਂ ਆਜ਼ਾਦੀ ਦੀ ਪਹਿਲੀ ਜੰਗ ਜਿੱਤ ਲਈ, ਭਾਵ ਕਿ ਅੰਗਰੇਜ਼ਾਂ ਨੂੰ ਤੁਸੀਂ ਹਰਾਤਾ, ਹੁਣ ਅੰਗਰੇਜ਼ ਛੇਤੀ ਭੱਜ ਜਾਣਗੇ, ਤੁਹਾਡਾ ਧੰਨਵਾਦ ਹੈ। ਭਾਵ ਦੋਸਤੋ, ਪੰਪ ਨਾ, ਜਿਵੇਂ ਕਹਿ ਦਿੰਦੇ ਆ ਕਿ ਸਟੀਲ ਦੀ ਬੋਕੀ ਵਾਲਾ ਜਿਹੜਾ ਪੰਪ ਹੈ, ਉਹ ਸਿੱਖਾਂ ਨੂੰ ਮਾਰ-ਮਾਰ ਮਰਵਾਈ ਗਏ ਤੇ ਜਦੋਂ ਰਾਜ ਲੈਣ ਦੀ ਗੱਲ ਆਈ, ਉਦੋਂ ਆਪ ਲੈ ਲਿਆ। ਉਧਰੋਂ ਜਿਨਾਹ ਨੇ ਲੈ ਲਿਆ, ਉਧਰੋਂ ਇਹਨਾਂ ਭਰਾਵਾਂ ਨੇ ਲੈ ਲਿਆ ਸਾਡਿਆਂ ਨੇ, ਪਰ ਸਾਨੂੰ ਪਤੰਦਰਾਂ ਨੇ ਇਹੋ ਜਿਹੇ ਕੱਖੋਂ ਹੌਲੇ ਕਰਕੇ ਸਿੱਟ ਦਿੱਤਾ। ਤੇ ਅੱਜ ਅਸੀਂ ਦੋਸਤੋ, ਮੈਂ ਪਹਿਲਾਂ ਵੀ ਉਦਾਹਰਨਾਂ ਦਿੰਨਾ, ਤੋਤਾ ਪਿੰਜਰੇ ਦੇ ਵਿੱਚ ਬੈਠਾ ਭਾਵੇਂ ਲੱਖ ਘਿਓ ਵਾਲੀ ਚੂਰੀ ਖਾਈ ਜਾਵੇ, ਜਿੰਨੀ ਮਰਜ਼ੀ ਚੂਰੀ ਮਿੱਠੀ ਹੋਵੇ, ਜਿੰਨੀ ਮਰਜ਼ੀ, ਪਰ ਦੋਸਤੋ ਜਦੋਂ ਉਡਾਰੀ ਮਾਰਦਾ ਨਾ, ਉਦੋਂ ਫਰ ਉਹਦੇ ਪਿੰਜਰੇ 'ਚ ਵੱਜ ਕੇ ਕੱਟੇ ਜਾਂਦੇ ਆ, ਬੇਹੋਸ਼ ਹੋ ਕੇ ਡਿੱਗ ਪੈਂਦਾ। ਫਿਰ ਉਹਨੂੰ ਯਾਦ ਆਉਂਦਾ ਹੈ ਕਿ ਮੈਂ ਤਾਂ ਪਿੰਜਰੇ 'ਚ ਹਾਂ, ਫਿਰ ਉਹ ਚੂਰੀ ਭੁੱਲ ਜਾਂਦਾ ਹੈ। ਇਸ ਲਈ ਸਿੱਖ ਭਾਵੇਂ ਜਰਨਲ ਬਣ ਜੇ, ਕਰਨਲ ਬਣ ਜੇ, ਰਾਸ਼ਟਰਪਤੀ ਬਣ ਜੇ, ਪ੍ਰਧਾਨ ਮੰਤਰੀ ਬਣ ਜੇ, ਪਰ ਚੂਰੀ ਜਿੱਥੇ ਬਹਿ ਕੇ ਖਾ ਰਹੇ ਹੋ, ਪਤਾ ਹੀ ਹੈ ਦੋਸਤੋ ਤੁਹਾਨੂੰ, ਬਹੁਤਾ ਕੀ ਆਖਾਂ। ਅੱਜ ਵੀ 15 ਅਗਸਤ ਤੇ ਅਫਸੋਸ ਆਉਂਦਾ ਹੈ, ਹੋਣਾ ਤਾਂ ਸਿੱਖਾਂ ਨੇ ਇਕੱਠਾ ਸੀ, ਇੰਨੇ ਧੋਖੇ ਖਾ ਕੇ ਹੁਣ ਵੀ ਸਿੱਖ ਸਮਝੇ ਨਹੀਂ। ਪਹਿਲਾਂ ਸਾਡੀਆਂ 12 ਮਿਸਲਾਂ ਸੀ, ਅੱਜ ਦੋਸਤੋ ਸਿੱਖਾਂ ਦੇ 12 ਚੁੱਲ੍ਹੇ ਬਣ ਗਏ। ਮੈਂ ਨਹੀਂ ਕਹਿੰਦਾ, ਅਕਾਲ ਤਖਤ ਦਾ ਜਥੇਦਾਰ ਕਹਿੰਦਾ, ਕਹਿੰਦਾ ਸਿੱਖੋ ਚੁੱਲ੍ਹੇ ਬੰਦ ਕਰੋ। ਭਾਵ ਦੋਸਤੋ ਕਿੱਡੀ ਹਾਸੋਹੀਣੀ ਸਥਿਤੀ ਦੇ ਵਿੱਚ ਆ ਗਏ। ਪਹਿਲਾਂ ਕਹਿੰਦੇ ਹੁੰਦੇ ਸੀ ਭਈਆਂ ਦੇ ਚੁੱਲ੍ਹਿਆਂ ਵਾਂਗ ਸਿੱਖ ਥਾਂ ਥਾਂ ਬੈਠੇ ਆ ਧੜੇ ਬਣਾਈ। ਕਿਹਾ ਜਥੇਦਾਰ ਨੇ ਚੁੱਲ੍ਹੇ ਬੰਦ ਕਰੋ, ਭਾਵ ਮਿਸਲਾਂ ਤੋਂ ਚੁੱਲ੍ਹਿਆਂ ਤੱਕ ਆ ਗਏ। ਅਜੇ ਵੀ ਨਹੀਂ ਸਮਝੇ। ਅਫਸੋਸ ਇੱਕ ਚੁੱਲ੍ਹੇ ਦਾ ਪ੍ਰਧਾਨ ਸਾਡਾ ਜਥੇਦਾਰ ਹੀ ਬਣ ਗਿਆ, ਜਿਹੜਾ ਕਹਿੰਦਾ ਸੀ ਚੁੱਲ੍ਹੇ ਬੰਦ ਕਰੋ, ਉਹਨੇ ਵੀ ਪਤੰਦਰ ਨੇ ਜਿਹੜੇ ਕੁੱਡਣ ਸੀ ਨਾ, ਕਿਉਂਕਿ ਜਿਹੜੀਆਂ ਲੱਕੜਾਂ ਹੁੰਦੀਆਂ ਨਾ ਉਹ ਝੜ ਜੇ ਜਾਂਦੀਆਂ, ਅੱਧ ਮੱਚੀਆਂ ਜਿਹੀਆਂ ਹੋ ਕੇ ਜਦੋਂ ਪਾਣੀ ਪਾ ਕੇ ਅੱਗ ਬੁਝਾ ਦਿੰਦੇ ਉਹ ਕੁੱਡਣ ਰਹਿ ਜਾਂਦੇ ਆ ਲੱਕੜਾਂ ਦੇ। ਉਹੀ ਕੁੱਡਣ ਪਤੰਦਰਾਂ ਨੇ ਇਕੱਠੇ ਜੇ ਕਰਕੇ ਨਾ ਲਵੇ ਲਾਉਣੇ ਚੁੱਲ੍ਹੇ ਦੇ ਚੱਕ ਕੇ, ਫਿਰ ਚੁੱਲ੍ਹੇ ਚਲਾ ਤੇ ਪੁਰਾਣੇ ਕੁੱਡਣ, ਤੇ ਫਿਰ ਉਹਨਾਂ ਨੂੰ ਸੀਖ ਮਾਰਤੀ, ਅੱਗ ਨਹੀਂ ਮੱਚੀ, ਹੁਣ ਕੁੱਡਣਾਂ ਚੋਂ ਧੂੰਆਂ ਨਿਕਲੀ ਜਾਂਦਾ ਹੈ, ਜਿਹੜਾ ਸਿੱਖਾਂ ਦੀਆਂ ਅੱਖਾਂ ਭਰੀ ਜਾਂਦਾ ਦੋਸਤੋ। ਨਾ ਇਹ ਚੁੱਲ੍ਹੇ ਤੇ ਰੋਟੀ ਪੱਕਣੀ ਹੈ, ਨਾ ਇਹ ਤੇ ਚਾਹ ਬਣਨੀ ਹੈ, ਨਾ ਇਹ ਤੇ ਸਿੱਖਾਂ ਦਾ ਭਵਿੱਖ ਬਣਨਾ ਹੈ। ਇਹ ਤੇ ਕੀ ਬਣਨਾ ਹੈ? ਇਹਦੇ ਚੋਂ ਧੂੰਆਂ ਨਿਕਲਣਾ ਹੈ। ਉਹ ਕਾਹਦਾ ਨਿਕਲਣਾ ਹੈ? ਮਿਹਣੇ ਤਾਨਿਆਂ ਦਾ, ਇੱਕ ਦੂਜੇ ਤੇ ਚਿੱਕੜ ਸੁੱਟਣ ਦਾ, ਕੁਝ ਨਹੀਂ ਬਣਨਾ। ਇਸ ਲਈ 15 ਅਗਸਤ ਹੈ ਦੋਸਤੋ ਕੱਲ੍ਹ ਨੂੰ। ਸੋ 15 ਅਗਸਤ ਦੇ ਉੱਤੇ ਤਾਂ ਕਰਕੇ ਸਾਡਾ ਖੁੱਸਿਆ ਹੋਇਆ ਰਾਜ ਅੱਜ ਸਾਡੇ ਡੰਗ ਮਾਰਦਾ ਹੈ, ਯਾਦ ਆਉਂਦਾ ਹੈ। ਜਿਹੜਾ ਸਿੱਖ ਇਤਿਹਾਸ ਪੜ੍ਹਦਾ ਹੈ ਉਹ ਤਾਂ ਦੋਸਤੋ ਜਦੋਂ 15 ਅਗਸਤ ਦਾ ਦਿਨ ਆਉਂਦਾ ਹੈ ਜ਼ਰੂਰ ਚਿੰਤਨ ਕਰਦਾ, ਸੋਚਦਾ ਹੈ ਕਿ ਕਿਹੜੇ ਕਿਹੜੇ ਪਾਤਰ ਸੀ ਉਦੋਂ ਜਿਨ੍ਹਾਂ ਨੇ ਸਾਨੂੰ ਧੋਖਾ ਦਿੱਤਾ। ਉਹ ਫਿਰ ਸਾਰੇ ਪਾਤਰ ਪੜ੍ਹਨੇ ਪੈਂਦੇ ਹੈ। ਇੰਨੀ ਕੁ ਦੋਸਤੋ ਗੱਲਬਾਤ ਸੀ। ਆਸ ਕਰਦਾ ਗੁਰੂ ਦੇ ਚਰਨਾਂ 'ਚ ਕਿ ਆਉਣ ਵਾਲਾ ਸਮਾਂ ਸਿੱਖਾਂ ਵਾਸਤੇ ਚੜ੍ਹਦੀ ਕਲਾ ਵਾਲਾ ਹੋਵੇ, ਸਾਡਾ ਵੀ ਕਦੇ ਰਾਜ ਹੋਵੇ ਦੋਸਤੋ।
ਸਾਡਾ ਵੀ ਕਦੇ ਦੁਨੀਆ ਤੇ ਰਾਜ ਹੋਵੇ, ਅਸੀਂ ਛੇਤੀ ਦੇਖਣਾ ਚਾਹੁੰਦੇ ਹਾਂ। ਗੁਰੂ ਕਿਰਪਾ ਕਰੇ, ਉਹੀ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ, ਚੜ੍ਹਦੀ ਕਲਾ ਵਾਲਾ ਰਾਜ, ਸਾਰੀ ਦੁਨੀਆ ਤੇ ਸਿੱਖ ਰਾਜ ਕਰਨਾ ਚਾਹੁੰਦਾ ਹੈ। ਅੱਜ ਕੈਨੇਡਾ ਦੇ ਵਿੱਚ ਸਾਡੇ 23 ਐਮਪੀ ਜਿੱਤ ਗਏ ਆ ਦੋਸਤੋ, ਆ ਥੋੜ੍ਹੇ ਦਿਨ 23 ਐਮਪੀ ਕੈਨੇਡਾ 'ਚ, ਅਮਰੀਕਾ ਦੇ ਵਿੱਚ 18 ਐਮਪੀ, ਆਸਟ੍ਰੇਲੀਆ ਦੇ ਵਿੱਚ, ਸਾਰੇ ਥਾਂ ਸਿੱਖਾਂ ਨੇ ਧੁੰਮਾਂ ਪਾਤੀਆਂ ਦੋਸਤੋ। ਪਰ ਜਿਹੜੀ ਸਾਡੀ ਪਿਤਰ ਭੂਮੀ ਸੀ, ਇੱਥੇ ਅਸੀਂ ਫੇਲ ਕਿਉਂ ਹੋਏ ਹਾਂ? ਸਾਨੂੰ ਸੋਚਣਾ ਪੈਣਾ, ਚਿੰਤਨ ਕਰਨਾ ਪੈਣਾ ਹੈ। ਆਪਣੀ ਜ਼ਮੀਨ ਨਾਲ ਜੁੜੇ ਰਹੋ, ਬੋਲੀ ਨਾਲ ਜੁੜੇ ਰਹੋ ਦੋਸਤੋ, ਗੁਰਬਾਣੀ ਨਾਲ ਜ਼ਰੂਰ ਜੁੜੇ ਰਹੋ, ਆਪਣੇ ਬੱਚਿਆਂ ਨੂੰ ਜੋੜਿਓ, ਵੀਡੀਓ ਨੂੰ ਜ਼ਰੂਰ ਸਾਂਝੀ ਕਰਿਓ, ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।